ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ। ਵੀਡੀਓ ਬਣ ਜਾ ਰਹੀ ਆ। ਵੀਰ ਨੇ ਦੋ ਗਾਵਾਂ ਸੇਲ ਕਰਨੀਆਂ ਜੀ ਤੇ ਦੋਵੇਂ ਚੰਗੇ ਰਿਕਾਰਡ ਵਾਲੀਆਂ, ਇੱਕ ਗੱਭਣ ਆ ਤੇ ਇੱਕ ਸੂਈ ਆ, ਬੱਚਾ ਮਰ ਗਿਆ ਉਹਦਾ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਇਹ ਨੰਬਰ ਨੋਟ ਕਰ ਲਓ, ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ ਜੀ। ਤੇ ਕੋਈ ਵੀ ਵੀਰ ਕਿਸੇ ਵੀਡੀਓ ਤੋਂ ਡੰਗਰ ਖਰੀਦਦਾ, ਆਪਣਾ ਚੈੱਕ ਕਰਕੇ ਤਸੱਲੀ ਕਰਕੇ, ਐ ਜਿਹੜਾ ਗੱਭਣ ਡੰਗਰ ਆ ਉਹਦੇ ਥਣ ਟਿੱਪ ਕੇ ਆਪਣੀ ਤਸੱਲੀ ਕਰਕੇ, ਤੇ ਜਿਹੜਾ ਸੂਇਆ ਡੰਗਰ ਉਹਨੂੰ ਦੋ ਟਾਈਮ ਚਵਾ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਘਰ ਦੇ ਹੀ ਪਸ਼ੂ ਆ, ਵਪਾਰ ਦਾ ਕੋਈ ਕੰਮ ਨਹੀਂ ਕਰਦੇ। ਇਹਨਾਂ ਵੈੜਾਂ ਦੀ ਡਿਟੇਲ ਲੈ ਲਾਂਗੇ ਜੀ, ਕਰਾਉਂਦੇ ਆ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਭਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਭਾਈ, ਠੀਕ ਠਾਕ।
ਠੀਕ ਆ, ਆਪਣੇ ਘਰ ਦੇ ਹੀ ਪਸ਼ੂ ਆ ਨਾ, ਵਪਾਰ ਤੇ ਨਹੀਂ ਕਰਦੇ?
ਹਾਂਜੀ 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 ਭਾਜੀ। ਨਹੀਂ ਨਹੀਂ ਭਾਈ, ਨਹੀਂ।
ਠੀਕ ਆ, ਦੋ ਹੀ ਸੇਲ ਕਰਨੀ ਆ?
ਦੋ ਦੋ ਭਾਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ ਪਹਿਲਾਂ।
ਫੋਨ ਨੰਬਰ ਭਾਈ ਨੜਿਨਵੇਂ ਇੱਕ ਤਰਵੰਜਾ ਜ਼ੀਰੋ ਤਰਵੰਜਾ ਸੈਂਤੀ।
ਠੀਕ ਹੈ, ਆਪਣਾ ਨਾਂ ਕੀ ਆ ਜੀ?
ਨਾਂ ਅਮਰੀਕ ਸਿੰਘ।
ਇਹ ਪਿੰਡ?
ਪਿੰਡ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਲੱਗਦੇ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਦੋ ਹੀ ਸੇਲ ਕਰਨੀ।
ਦੋ ਦੋ ਭਾਜੀ।
ਦੁੱਧ ਦਾ ਕੰਮ ਕਰਦੇ ਆ ਤਾਂ?
ਨਹੀਂ, ਹਾਂਜੀ ਭਾਜੀ, ਘਰ ਦੁੱਧ ਦਾ ਕੰਮ ਹੀ, ਹੁਣ ਮੈਂ ਦੇ ਦੇਣੀਆਂ ਸਾਰੀਆਂ।
ਠੀਕ ਆ, ਦੇ ਦੇਣੀ ਆ।
ਹਾਂਜੀ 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 ਹਾਂਜੀ, ਵੱਛੀ ਵੀ ਨਾਲ ਹੀ ਦੇ ਦੇਣ ਪਿੱਛੇ।
ਠੀਕ ਆ, ਜ਼ਰੂਰਤ ਪੈ ਗਈ ਆ ਕੋਈ। ਤੇ ਆਹ ਜਿਹੜੀ ਆ ਇੱਕ ਵੈੜ ਆਪਾਂ ਇਹ ਤੋਂ ਸ਼ੁਰੂਆਤ ਕਰਦੇ ਆ, ਗੱਭਣ ਆ ਜੀ।
ਹਾਂਜੀ ਹਾਂਜੀ
ਆ ਵੇਖ ਸਕਦੇ ਕੱਦ ਕਾਠ ਵੱਲੋਂ, ਬੇਲ ਵੱਲੋਂ ਚੰਗੀ ਸੋਹਣੀ ਵੱਡੀ ਆ, ਥਣ ਥੁਣ ਬੜਾ ਸੋਹਣਾ ਲੱਗਾ। ਤੇ ਇਹਦੀ ਪਿੱਛੇ ਇਹਦੇ ਪਿਛਲੇ ਸੂਏ ਦੀ ਵੱਛੀ ਵੀ ਹੈਗੀ ਆ, ਹੁਣ ਇਹ ਸੂਣ ਲਈ ਤਿਆਰ ਆ। ਤੇ ਉਹ ਜਿਹੜੀ ਵੀਰ ਕਹਿੰਦਾ ਵੀ ਵੱਛੀ ਵੀ ਨਾਲ ਹੀ ਦੇ ਦੇਣੀ ਆ, ਸਾਰੇ ਡੰਗਰ ਦੇ ਦੇਣੇ ਆ। ਤੇ ਆਹ ਚੈੱਕ ਕਰ ਲਓ, ਆਹ ਵੇਖੋ ਜੀ, ਹਵਾਨਾ ਹਵੂਨਾ ਇਹਦਾ ਸੋਹਣਾ ਵਾ ਤੇ ਕੱਦ ਕਾਠ ਵੀ ਠੀਕ ਆ ਜੀ, ਲੰਮੀ ਬੇਲ ਦੀ ਆ। ਕਿੰਨੇ ਦਿਨ ਲੈ ਜਾਊਗੀ ਭਾਜੀ ਸੂਣ ਚ?
ਹਾਂਜੀ ਭਾਜੀ, ਬਸ ਹਫ਼ਤੇ ਦੇ ਅੰਦਰ ਅੰਦਰ ਸੂਪ ਗਏ, ਹਫ਼ਤੇ ਦੇ ਅੰਦਰ ਅੰਦਰ ਦਿਨ ਪੂਰੇ ਹੋ ਗਏ।
ਹਾਂਜੀ, ਅੱਛਾ ਅੱਛਾ, ਦਿਨ ਪੂਰੇ ਹੋ ਗਏ ਆ ਵੀ ਹੁਣ ਉੱਪਰ ਹੀ ਦਿਨ ਲੈ ਕੇ ਜਾਣ ਦੀ।
ਹਾਂਜੀ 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 ਹਾਂਜੀ, ਉੱਪਰ ਉੱਪਰ ਹਾਂਜੀ।
ਠੀਕ ਆ, ਦੁੱਧ ਕਿੰਨਾ ਚਵਾਇਆ ਇਹਨੇ?
ਦੁੱਧ ਵੀਰ ਜੀ ਇਹਨੇ ਮੈਂ ਤੁਹਾਨੂੰ ਦੱਸਾਂ ਬਾਈ ਤੇਈ ਕਿਲੋ ਮੈਂ ਆਪਣੀ ਸੇਵਾ ਚਲਾਇਆ। ਮੇਰੀ ਮੈਂ ਕੰਮ ਤੇ ਵੀ ਜਾਂਦਾ ਤੇ ਮੈਂ ਆਪਣੀ ਸੇਵਾ ਤੇ ਬਾਈ ਤੇਈ ਕਿਲੋ।
ਅੱਛਾ, ਬਾਈ ਤੇਈ ਕਿਲੋ ਤੁਹਾਡੀ ਨਾਰਮਲ ਸੇਵਾ ਤੇ ਚਵਾਇਆ ਵਾ।
ਹਾਂਜੀ ਹਾਂਜੀ, ਨੋਰਮਲ ਨੋਰਮਲ। ਹਾਂਜੀ।
ਠੀਕ ਆ, ਸੂਆ ਇਹਦਾ ਕਿੰਨਾ?
ਸੂਆ ਭਾਈ ਤੀਜਾ ਲਾਓ ਹੁਣ।
ਤੀਜਾ ਸੂਆ ਹੋਊਗਾ ਇਹਦਾ।
ਹਾਂਜੀ ਹਾਂਜੀ।
ਠੀਕ ਆ ਜੀ, ਇਹਨੂੰ ਤੋਰੀਏ, ਖੋਲ ਦਿਓ ਇਹਨੂੰ ਜੀ। ਆਹ ਵੇਖ ਸਕਦੇ ਆ ਕੱਦ ਕਾਠ ਚੰਗਾ, ਬਾਕੀ ਦਿਨ ਪੂਰੇ ਹੋ ਹੀ ਚੁੱਕੇ ਆ ਇਹਦੇ। ਆਹ ਵੇਖ ਸਕਦੇ ਆ ਥਣ ਬਹੁਤ ਮੁੱਠੀ ਵਾਲਾ ਪਿਆਰਾ ਥਣ ਲੱਗਾ ਵਾ, ਨਿੱਕਾ ਥਣ ਨੀਗਾ, ਮੁੱਠੀ ਦੀ ਚਵਾਈ ਵਾਲਾ ਥਣ, ਮੋਟਾ ਮੋਟਾ ਥਣ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਸੋਹਣੀ ਆ ਜੀ। ਲੈ ਜਾਓ ਭਾਜੀ, ਲੈ ਜਾਓ। ਆਹ ਵੇਖੋ, ਤੇ ਇਹਦੇ ਨਾਲ ਇਹ ਇਹਦੀ ਪਿਛਲੇ ਸੂਏ ਦੀ ਵੱਛੀ ਵੀ ਹੈਗੀ। ਵੀਰ ਕਹਿੰਦਾ ਉਹ ਵੀ ਵੱਛੀ ਵੀ ਨਾਲ ਦੇ ਦੇਣੀ ਆ, ਵੱਛੀ ਫ੍ਰੀ ਦੇਣੀ ਆ ਜਿਹਨੇ ਇਹ ਖਰੀਦੀ। ਬੰਦ ਹੋ ਭਾਜੀ।
ਸ਼ਾਹੀ ਵਾਲਾ ਬੱਚੇ।
ਤੇ ਦੁੱਧ ਭਾਜੀ ਐਰਕਾ ਕਿੰਨਾ ਚਵਾ ਜੂਗੀ ਇਹ?
ਭਾਜੀ ਹੁਣ ਪੰਜੀ ਤੋਂ ਪਲੱਸ ਚੱਲੇਗੀ।
ਠੀਕ ਆ, ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਥਾਣ ਥੂਣ ਪੂਰੇ ਓਕੇ ਇਹਦੇ, ਕੋਈ ਵਾਧ ਘਾਟ ਤੇ ਨਹੀਂ ਹੈਗੀ?
ਚੰਗੀ ਸੇਵਾ ਕੋਈ ਕਰੂ। ਥਾਣ ਓਕੇ ਭਾਜੀ, ਓਕੇ। ਹਾਂਜੀ। ਨਾ ਜੀ ਨਾ ਨਾ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਭਾਜੀ ਭਾਵੇਂ ਅੱਸੀ ਕਰ ਲਓ, ਪਝੱਤਰ ਕਰ ਲਓ, ਸੱਤਰ ਚ ਮਾਨਤਾਨ ਕਰ ਦਾਂਗੇ।
ਹਾਂਜੀ, ਖੁੱਲਾ ਹੀ ਹੋ ਜਾਊਗਾ, ਕੋਈ ਫਿਕਸ ਨਹੀਂਗਾ।
ਖੁੱਲਾ ਭਾਜੀ ਹੋ ਜੂ। ਨਾ ਨਾ ਭਾਈ, ਕੋਈ ਤੁਸੀਂ ਕਰਾ ਦਿਓ, ਆਪਾਂ ਛੋੜ ਹੀ ਕਰ ਦਾਂਗੇ, ਤੁਸੀਂ ਕਰਾ ਦਿਓ।
ਫੋਨ ਕਰੇ ਕੋਈ ਦੇ ਹੀ ਦੇਣੀ ਹੈਗੇ। ਠੀਕ ਹੈ ਜੀ, ਵੇਖ ਲਓ ਜਿੱਥੇ ਕਿ ਤੁਹਾਨੂੰ ਸਹੀ ਲੱਗ, ਪੰਜ ਹੀ ਡਾ ਦਿਓ ਮੈਂ ਕਹਿੰਦਾ।
ਹਾਂਜੀ। ਚਲੋ ਫਿਰ ਪੈਂਹਠ ਦੀ ਹਾਂ ਨਾ ਜੀ।
ਪੈਂਹਠ ਚੋਂ ਬਾਅਦ ਚ ਵੇਖੋ ਜੇ ਕਰਨੀ ਹੋਈ ਤੁਹਾਡੀ ਮਰਜ਼ੀ ਹੈ।
ਹਾਂਜੀ ਹਾਂਜੀ, ਪੈਂਹਠ ਚ ਹਾਂ ਨਾ ਕਰ ਦਾਂਗੇ।
ਠੀਕ ਹੈ ਜੀ, ਫੋਨ ਕਰ ਲਿਓ ਵੀਰ ਨੂੰ।
ਹੋਰ। ਹਾਂਜੀ
ਬਾਕੀ ਇਹ ਹੈ ਕਿ ਜਿੱਡੀ ਵੀ ਹੈਗੀ ਆ ਗਾਂ ਦੁੱਧ ਵਾਲੀ ਆ, ਸੋਹਣੀ ਆ।
ਹਾਂਜੀ।
ਆ ਵੇਖ ਸਕਦੇ ਥਾਣ ਥੂਣ ਦਾ ਵੇਖੋ, ਇਹ ਗੈਪ ਗੂਬ ਚੈੱਕ ਕਰ ਲਓ, ਬਹੁਤ ਹੀ ਸੋਹਣਾ ਵਾ।
ਆ ਵੇਖੋ।
ਬਾਕੀ ਚੰਗਾ ਥਾਣ ਥੂਣ ਬਹੁਤ ਸੋਹਣਾ ਲੱਗਾ, ਠੰਡੀ ਧੀਰੀ ਆ। ਆ ਵੇਖ ਸਕਦੇ ਆ। ਠੀਕ ਆ, ਦੂਜੇ ਨੰਬਰ ਤੇ ਆਪਾਂ ਇੱਕ ਹੋਰ ਦਿਖਾਉਣੀ ਆ।
ਹਾਂਜੀ।
ਆਹ ਵੇਖੋ ਜੀ, ਇਹਦਾ ਥਾਣ ਥੂਣ ਚੈੱਕ ਕਰ ਲਓ ਇੱਕ ਵਾਰ। ਆਹ ਵੇਖੋ, ਥਾਣ ਥੂਣ ਬੜਾ ਸੋਹਣਾ ਲੱਗਾ ਇਹਨੂੰ ਵੀ। ਆਹ ਵੇਖ ਸਕਦੇ ਆ।
ਇਹ ਅਸੀਂ ਲੜੇ ਹਸਾਨ ਜੀ।
ਆ ਇੱਕ ਥਣ ਦੀ ਤਿੱਲੜ ਆ, ਅਗਲਾ ਥਣ ਅਗਲਾ ਥਣ ਚੜਿਆ ਬਹਿਣੀ ਵਾਲੇ ਬੰਨਿਓ।
ਪਰਲਾ ਪਰਲਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਭਾਈ ਸੂਆ ਕਿੰਨਵਾਂ
ਇਹਦਾ ਸੂਆ ਲਾ ਲਓ ਭਾਈ, ਤੀਜਾ ਹੀ ਲਾਓ ਇਹਦਾ, ਦੂਜਾ ਤੀਜਾ ਲਾ ਲਓ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਦਾ ਬੱਚੇ ਵੱਛੀ ਮਰ ਗਈ ਜੇ ਅਰੇ ਮੰਨ ਲਓ ਦਸ ਬਾਰਾਂ ਦਿਨ ਅੜਿੰਗ ਆ ਜ਼ਿਆਦਾ ਵੱਛੀ ਦਾ ਕਰਦੀ ਹੇਰਵਾ।
ਅੱਛਾ, ਦਸ ਬਾਰਾਂ। ਠੀਕ ਆ, ਤੇ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤਈ ਅੜਿੰਗ ਦੀ। ਹਾਂਜੀ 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 ਹਾਂਜੀ
ਅੱਛਾ, ਤੁਹਾਡੇ ਕੋਲ ਸੂਈ ਘਰੇ ਹੀ? ਠੀਕ ਆ, ਠੀਕ ਆ, ਸਹੀ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋਲ ਅੱਠ ਲਾਓ ਤੁਸੀਂ ਲੀਟਰ ਵਾਲਾ।
ਅੱਠ ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਵੀ ਤੁਸੀਂ ਜਾਇਜ਼ ਹੀ ਕਰਨਾ ਵਾ ਕਿ ਜਿੰਨਾ ਕੁ ਦੁੱਧ ਉਹਨਾਂ ਕੁ ਮੁੱਲ ਕਰਨਾ ਤੁਸੀਂ।
ਮੁੱਲ ਜਾਇਜ਼ ਜਾਇਜ਼ ਭਾਈ। ਹਾਂਜੀ ਹਾਂਜੀ ਹਾਂਜੀ।
ਤੋਰ ਦਿਓ ਇਹਨੂੰ।
ਜੋ ਦੇ ਹੀ ਦੇਣੀ ਆ ਫਿਰ ਆਪਾਂ।
ਠੀਕ ਹੈ ਜੀ।
ਹਾਂਜੀ
ਆਹ ਵੇਖੋ, ਕੱਦ ਕਾਠ ਇਹਦਾ ਵੀ ਸੋਹਣਾ ਵਾ। ਅੱਠ ਕਿਲੋ ਦੁੱਧ ਇਹਦੇ ਕੋਲ ਤਿਆਰ ਆ ਤੇ ਇਹਦਾ ਬੱਚਾ ਗਿਆ ਮਰ। ਆਹ ਵੇਖ ਸਕਦੇ ਆ, ਵੇਖੋ ਜੀ। ਤਾਂ ਅਗਲੇ ਥਣ ਤੋਂ ਤਿੱਲੜ ਆ ਜੀ, ਬਹਿਣੀ ਵਾਲੇ ਥਣ ਦੇ ਉੱਤੋਂ। ਬਾਕੀ ਤਿੰਨ ਥਣ ਆ ਜਿਹੜੇ ਉਹ ਸੋਹਣੇ ਲੱਗੇ ਆ। ਆਹ ਵੇਖੋ, ਵੇਖ ਸਕਦੇ ਆ ਜੀ। ਘੁਮਾ ਲਓ ਭਾਜੀ, ਬੰਨ ਦਿਓ। ਠੀਕ ਹੈ। ਤੇ ਦੁੱਧ ਹੁਣ ਅੱਠ ਕਿਲੋ ਹੀ ਆ, ਤੇ ਵਾਜੂ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਭਾਈ ਹਾਂਜੀ। ਅੱਠ ਵਧੀਆ ਵਧੀਆ। ਵੱਛੀ ਮਰੀ ਦੇ ਕਰਕੇ ਅੜਿੰਗ ਡਿੰਗ ਦੀ ਆ।
ਅੱਛਾ, ਜੇ ਕਰਦੀ ਆ ਹੇਰਵਾ ਕਰ ਗਈ ਵੱਛੀ ਦਾ।
ਹਾਂਜੀ, ਹੇਰਵਾ ਵੇਖ ਹੁਣੇ ਵੀ ਹੁਣੇ ਵੀ ਡਿੰਗ। ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਤੇ ਇਹ ਇਹ ਵੀ ਤੁਹਾਡੇ ਕੋਲ ਪਿਛਲੇ ਸੂਏ ਤੁਹਾਡੇ ਕੋਲ ਹੀ
ਇਹ ਨਹੀਂ, ਮੈਂ ਬਾਅਦ ਚ ਲਿਆਂਦੀ ਸੀ ਇਹਨੂੰ, ਯਾਨੀ ਕਿ ਸੂਈ ਲਿਆਂਦੀ ਸੀ।
ਸੂਈ ਲਿਆਂਦੀ?
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਸਹੀ ਹੈ। ਤੇ ਕਿੰਨਾ ਆਸ ਕਰਦੇ, ਕਿੰਨਾ ਦੁੱਧ ਕਰੂਗੀ ਇਹ?
ਦੁੱਧ ਇਹ ਭਾਈ ਹਜੇ ਵਧਣਾ ਇਹਨੇ ਆ ਸਵੇਰੇ ਵੀ ਚੋਈ, ਵੇਖੋ ਚੱਡਾ ਦਾ।
ਠੀਕ ਆ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਵਧੂ ਇੱਕ ਦਸ ਬਾਰਾਂ ਕਿਲੋ ਦੇਈ ਜਾਊਗੀ।
ਦਸ ਬਾਰਾਂ ਕਿਲੋ ਦੁੱਧ ਦਈ ਜਾਊਗੀ।
ਹਾਂਜੀ ਹਾਂਜੀ, ਇੰਨਾ ਕੁ ਜਿੰਨਾ ਕਿ ਇਹਦਾ ਹੈਗਾ।
ਠੀਕ, ਬਾਕੀ ਤਿੰਨੇ ਥਣ ਠੀਕ ਆ?
ਹਾਂਜੀ, ਤਿੰਨੇ ਓਕੇ ਓਕੇ।
ਠੀਕ, ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਬਾਰਾਂ ਹਜ਼ਾਰ ਕਰ ਦਾਂਗੇ, ਲੈਣ ਦੇਣ ਵਾਲੀ ਗੱਲ।
ਬਾਰਾਂ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਚੋਂ ਮੌਕੇ ਤੇ ਛੋੜ ਛੱਪਾ ਜਾਊਗਾ
ਮੌਕੇ ਤੇ ਚਲੋ ਮਾਨਤਾਨ ਕਰ ਦਾਂਗੇ ਵੀਰਾਂ ਦਾ।
ਆ। ਬਾਕੀ ਕੋਈ ਫਿਕਸ ਨਹੀਂ, ਕੋਈ ਫੋਨ ਕਰ ਲੇ, ਪਤਾ ਨਹੀਂ ਕਿੱਥੇ ਕੁ ਗੱਲ ਬਣ ਜਾਣੀ।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਕਰ ਲਾਂਗੇ। ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਕਰਨੀ ਭਾਈ ਕੋਈ ਗੱਲਬਾਤ ਹੋਰ?
ਬਸ ਵੀਰੇ ਆਪ ਬੇਨਤੀ ਇਹ ਆ ਵੀ ਆਪਣਾ ਜਿੰਨੇ ਵੀ ਵੀਰ ਨੇ ਆਉਣਾ, ਚੈੱਕ ਕਰਕੇ, ਟਿੱਪ ਕੇ, ਜਿਹੜੀ ਸੂਣ ਵਾਲੀ ਉਹਨੂੰ ਟਿੱਪ ਕੇ ਜਾਂ ਆਦੀ ਚੋਆਈ ਕਰਕੇ ਤੇ ਆਪਣੀ ਲੈ ਖਾਣੀ।
ਆ ਠੀਕ ਠੀਕ ਆ।
ਹਾਂਜੀ, ਵੱਛੀ ਵੀ, ਹਾਂਜੀ ਹਾਂਜੀ,
ਵੱਛੀ ਵੀ ਦਿਖਾ ਦੀ ਅੰਦਰੋਂ। ਆਹ ਵੇਖੋ, ਜਿਹੜੀ ਗੱਬਣ ਵੈੜ ਦਿਖਾਈ ਆਪਾਂ, ਉਹਦੀ ਵੱਛੀ ਆ ਵਾ। ਇਹ ਇਹ ਗੱਬਣ ਵੈੜ ਦੇ ਨਾਲ ਫ੍ਰੀ ਦੇਣੀ ਆ, ਜੇ ਕਿ ਵੀਰ ਨੇ ਖੜਨੀ ਹੋਵੇ ਤੇ ਸੌਦਾ ਕਰ ਲਿਓ ਗੱਬਣ ਵੈੜ ਦਾ, ਤੇ ਉਹਦੇ ਨਾਲ ਫ੍ਰੀ ਦੇ ਸਕਦੇ ਆ।
ਇਹ ਦੇ ਦਾਂਗੇ ਨਾਲ ਹੀ।
ਇਹ ਆ ਕਿ ਬਣਨ ਦੇ ਲਾਇਕ ਆ, ਉਹ ਹੋ ਚੁੱਕੀ ਆ।
ਸਹੀ ਆ। ਹਾਂਜੀ,
ਸਾਹੀਵਾਲ ਦੇ ਵਿੱਚ ਜਰਸੀ ਕ੍ਰੋਸ ਆ, ਇਹ ਸੋਹਣੀ ਆ ਜੀ ਵੈੜ, ਤੇ ਵੀਰ ਨੂੰ ਫੋਨ ਕਰ ਲਿਓ।
ਕਰੀ ਕਮਾਈ।
ਆਹ ਵੇਖੋ ਜੀ, ਐ ਸਾਲ ਕੁ ਦੀ ਹੋ ਗਈ ਅਜੇ ਤਾਂ ਖੀਰੀ ਹੋਣੀ ਆ ਫਿਰ।
ਹਾਂ, ਸਾਲ ਤੋਂ ਉੱਤੇ ਹੀ ਲਾ ਲਓ। ਹਾਂਜੀ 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 ਹਾਂਜੀ।
ਠੀਕ ਆ, ਸਹੀ ਆ।
ਇਹਨੂੰ ਪੂਰੀ ਇਹਦੀ ਇਹ ਪੂਰੀ ਗਰੰਟੀ ਨਾ ਦਸ ਦਿਨ ਬਾਰਾਂ ਦਿਨ ਹੋ ਗਏ ਬਸ।
ਆਹੀ ਆ। ਅੱਛਾ, ਇਹ ਵੀ ਗਰੰਟੀ ਵਾਲੀ ਦਸ ਬਾਰਾਂ ਦੇਣੀ।
ਹਾਂ, ਇਹ ਨਹੀਂ, ਵੀਡੀਓ ਨਹੀਂ ਬਣਾਈ ਨਹੀਂ ਗਈ।
ਵੀਡੀਓ ਵੀਡੀਓ ਹੈਗੀ ਤੁਹਾਡੇ ਕੋਲ ਕਿ ਨਹੀਂ ਬੱਚੇ ਦੀ?
ਨਹੀਂ ਨਹੀਂ।
ਠੀਕ ਆ, ਬਾਕੀ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ।
ਹਾਂਜੀ।
ਆਹੀ ਦੋ ਪਸ਼ੂ ਸੇਲ ਕਰਨੇ ਆ, ਤੇ ਆ ਗੱਬਣ ਵੈੜ ਦੇ ਨਾਲ ਜਿਹੜੀ ਅੰਦਰ ਵੱਛੀ ਦਿਖਾਈ ਆ, ਉਹ ਫ੍ਰੀ ਦੇਣੀ ਆ, ਤੇ ਵੀਰ ਨਾਲ ਸੌਦਾ ਕਰ ਲਿਓ। ਆ ਕੇ ਆਪਣੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।